ਸਸਕੀ ਕਾਲ ਜੀ ਪ੍ਰੋਗਰਾਮ ਬੋਲਦਾ ਪੰਜਾਬ ਤੁਹਾਡਾ ਸਵਾਗਤ ਹੈ ਬੋਲਦਾ ਪੰਜਾਬ ਦੇ ਵਿੱਚ ਅਸੀਂ ਗੱਲ ਕਰਾਂਗੇ 6 ਜੂਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜੋ ਸਿੰਘ ਸਭਾਾਂ ਵੱਲੋਂ ਸੰਦੇ ਦਿੱਤਾ ਜਾਣਾ ਜਿਸ ਤੇ ਮੱਦੇ ਨਜ਼ਰ ਦੰਦਾਂਵੀਂ ਟਕਸਾਲ ਦੇ ਮੁਖੀ ਹਰਨਾਮ ਸਿੰਘ ਢੂਮਾ ਵੱਲੋਂ ਜਿਹੜਾ ਵਿਰੋਧ ਆ ਹੋ ਲਗਾਤਾਰ ਕੀਤਾ ਜਾ ਰਿਹਾ ਜਿੱਦੇ ਸਤਪੰਦ ਦੇ ਵਿੱਚ ਬਾਬਾ ਬੁਰੀ ਸਿੰਘ 96 ਕਰੋੜੀ ਮੁਖੀ ਬੁੱਢਾਦਾਲ ਤੇ ਹੋਰ ਜਿਹੜੀਆਂ ਸਿੱਖ ਸੰਗਤਾਂ ਨੇ ਉਹਨਾਂ ਦੇ ਵਿਰੋਧ ਦੇ ਵਿੱਚ ਲਗਾਤਾਰ ਨਿੱਤਰੀਆਂ ਨੇ ਕੀ ਆਖਰਕਾਰ ਹੁਣ ਸਿੰਘ ਸਭਾਾਂ ਤੋਂ ਬਾਅਦ ਉਹ ਕਿਹੜੇ ਸਿੰਘ ਸਭਾਲ ਹੋਣਗੇ ਜਿਹੜੇ ਸਿੱਖ ਪੰਥ ਦੇ ਨਾਲ ਜਿਹੜਾ ਸੰਦੇਸ਼ ਨੇ ਉਹ ਜਾਰੀ ਕਰਨਗੇ ਕਿ ਗਿਆਨੀ ਤਕਬੀਰ ਸਿੰਘ ਸੰਦੇਸ਼ ਜਾਰੀ ਕਰ ਸਕਦੇ ਨੇ ਕਿ ਸੰਗਤਾਂ ਨੂੰ ਪ੍ਰਵਾਨ ਹੋਵੇਗਾ ਇਸ ਤੇ ਪੂਰੀ ਅਸੀਂ ਜਿਹੜੀ ਆ ਗੱਲਬਾਤ ਕਰਾਂਗੇ ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਮੁਰਮੁਖ ਸਿੰਘ ਰਪਾਣਾ ਜੀ ਮੌਜੂਦ ਨੇ ਰਪਾਣਾ ਜੀ ਸਤਿ ਸ਼੍ਰੀ ਅਕਾਲ ਜੀ ਰਪਾਣਾ ਜੀ ਆਪਾਂ ਪਹਿਲਾਂ ਵੀ ਤੋਂ ਇਸ ਮਾਮਲੇ ਨੂੰ ਲੈ ਕੇ ਜ਼ਿਕਰ ਕੀਤਾ ਜੀ ਪੂਰਾ ਪ੍ਰੋਗਰਾਮ ਦਾ ਜ਼ਿਕਰ ਕੀਤਾ ਤੇ ਅੱਜ ਫੇਰ ਆਪਾਂ ਗੱਲ ਕਰ ਰਹੇ ਹਾਂ ਕਿਉਂਕਿ ਥੋੜਾ ਪਹਿਲਾਂ ਜ਼ਿਕਰ ਕਰੋ ਕਿ ਹੁਣ ਗਿਆਨੀ ਕੁਲਦੀਪ ਸਿੰਘ ਗੜਗੱਦ ਦੇ ਵਿੱਚ ਵਿਰੋਧ ਦੇ ਵਿੱਚ ਹੋਰ ਕਿਹੜੀਆਂ ਜਥੇਬੰਦੀਆਂ ਆ ਗਈਆਂ ਕਿ ਪਹਿਲਾਂ ਗਿਆਨੀ ਹਰਨਾਮ ਸਿੰਘ ਧੂਮਾਨ ਜਿਹੜਾ ਵਿਰੋਧ ਕੀਤਾ ਉਸ ਤੋਂ ਬਾਅਦ ਅੱਜ ਜ਼ਿਕਰ ਕਰ ਰਹੇ ਕਹਿੰਦੇ ਹੋਰ ਸੰਗਤਾਂ ਵੀ ਆਈਆਂ ਨੇ ਕਿਹੜੇ ਕਿਹੜੀ ਜਥੇਬੰਦੀਆਂ ਸਾਹਮਣੇ ਆ ਗਈਆਂ ਉਹ ਤਾਂ ਦੇਖੋ ਅਮਰਜੀਤ ਉਸੇ ਦਿਨ ਤੋਂ ਹੀ ਆਪਾਂ ਦੇਖ ਰਹੇ ਹਾਂ ਕਿ ਬੁੱਢਾ ਦਲ ਸੰਤ ਸਮਾਜ ਤਾਂ ਉਹ ਜਿਹੜੇ ਕਈ ਜਥੇਬੰਦੀਆਂ ਹੈਗੀਆਂ ਨੇ ਉਹ ਗਿਆਨੀ ਕੁਲਦੀਪ ਸਿੰਘ ਗੜਕੱਜ ਦੇ ਵਿਰੋਧ ਚ ਉਸੇ ਦਿਨ ਤੋਂ ਹੀ ਹੈ ਦੇ ਸੇ ਤਾਂ ਇਹ ਵਿਰੋਧ ਜਦੋਂ ਤੋਂ ਉਹਨਾਂ ਨੂੰ ਇਹ ਜਿਹੜੀ ਉਹਨਾਂ ਨੇ ਆਪਣਾ ਜਿਹੜਾ ਉਹਦਾ ਸੰਭਾਲਿਆ ਉਸੇ ਦਿਨ ਤੋਂ ਵਿਰੋਧ ਸ਼ੁਰੂ ਹੈ ਪਰ ਜਦੋਂ ਹੁਣ 6 ਜੂਨ ਦਾ ਹੈਗਾ ਇਹ ਵਿਰੋਧ ਥੋੜਾ ਜਿਆਦਾ ਜ਼ਿਆਦਾ ਵੱਧ ਗਿਆ ਹੁਣ ਗੱਲ ਆ ਕਿ ਖੜਗੀ ਕਿ ਕੀ ਗਿਆਨੀ ਰਗਵੀਰ ਸਿੰਘ ਜਿਹੜੇ ਸਾਬਕਾ ਜਥੇਦਾਰ ਹੈ ਤੇ ਕੀ ਉਹ ਕੌਮ ਦੇ ਨਾਲ ਸੰਦੇਸ਼ ਦੇਣਗੇ ਹੁਣ ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਅਹਿਮ ਨੇ ਇੱਕ ਤਾਂ ਇਹ ਕਿ ਗਿਆਨੀ ਰਗਵੀਰ ਸਿੰਘ ਦਾ ਨਾਮ ਕਿਵੇਂ ਆਇਆ ਜਦੋਂ ਪਹਿਲਾਂ ਹੀ ਸਾਡੇ ਪੰਜ ਤਖਤ ਨੇ ਤੇ ਪੰਜੇ ਤਖਤਾਂ ਦੇ ਸਿੰਘ ਸਾਹਿਬ ਅਲੱਗ-ਅਲੱਗ ਹੈ। ਹੂੰ ਜਦੋਂ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਤਖਤ ਸ੍ਰੀ ਕੇਸਗੜ ਸਾਹਿਬ ਦੋਨਾਂ ਦੇ ਸਿੰਘ ਸਾਹਿਬ ਇੱਕੋ ਨੇ ਕਿਉਂਕਿ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਤਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਬਾਈ ਨੇਮ ਵਿਰੋਧ ਕਿਉਂ ਹੁਣ ਕਈ ਵਾਰਕ ਦਰਸ਼ਕਾਂ ਜਾਂ ਆਮ ਲੋਕ ਸੋਚਦੇ ਆ ਕਿ ਦੂਜੇ ਸਿੰਘ ਸਾਹਿਬ ਦਾ ਵਿਰੋਧ ਕਿਉਂ ਨਹੀਂ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਪ੍ਰੋਗਰਾਮ ਹੁੰਦਾ ਹੈ ਹਰ ਸਾਲ ਬਿਲਕੁਲ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੀ ਜਿਹੜਾ ਸੰਦੇਸ਼ ਹੈ ਉਹ ਜਾਰੀ ਹੁੰਦਾ ਹੈ ਬਿਲਕੁਲ ਬਿਲਕੁਲ 6 ਜੂਨ ਨੂੰ ਤਾਂ ਜਦੋਂ ਗੱਲ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮਨਾਮਾ ਜਾਂ ਜਿਹੜਾ ਵੀ ਸੰਦੇਸ਼ ਜਾਰੀ ਹੋਣਾ ਹੈ ਜਾਂ ਉਹਨੂੰ ਕੁਝ ਜਿਹੜੇ ਮਾਹਿਰ ਨੇ ਉਹਨੂੰ ਹੋ ਸਪੀਚ ਦੀ ਭਾਸ਼ਾ ਵਿੱਚ ਵੀ ਕਹਿ ਰਹੇ ਆ ਕਿ ਸਪੀਚ ਹੋਣੀ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਣੀ ਹੈ ਤਾਂ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਣਾ ਤਾਂ ਫਿਰ ਉਹ ਆਫੀਸ਼ੀਅਲੀ ਹੈ ਕਿ ਉਹ ਕੁਲਦੀਪ ਸਿੰਘ ਗਰਗਾਜ ਜਿਹੜੇ ਸਿੰਘ ਸਾਹਿਬ ਨੇ ਕਾਰਜਕਾਰੀ ਹੂੰ ਤੇ ਉਹੀ ਦੇਣਗੇ ਠੀਕ ਹੈ ਤੇ ਇਸੇ ਕਰਕੇ ਜਦੋਂ ਕੁਲਦੀਪ ਸਿੰਘ ਗਰਗਾਜ ਦਾ ਨਾਮ ਬਰੋਤਾਂ ਜ਼ਿਆਦਾ ਹੋ ਰਿਹਾ ਹੁਣ ਕਹਿੰਨੀ ਰਕਵੀਰ ਸਿੰਘ ਦਾ ਨਾਮ ਕਿਵੇਂ ਆਇਆ ਜਿਹੜੇ ਐਸਜੀਪੀਸੀ ਦੇ ਮੈਂਬਰ ਨੇ ਭਾਈ ਮਨਜੀਤ ਸਿੰਘ ਹੂੰ ਉਹਨਾਂ ਨੇ ਇੱਕ ਆਪਣੀ ਵੀਡੀਓ ਕਲਿੱਪ ਜਾਰੀ ਕੀਤੀ ਹੈ ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਜੇਕਰ ਵਿਰੋਧ ਜ਼ਿਆਦਾ ਹੈ ਤੇ ਅਸੀਂ ਇਸ ਵਿਰੋਧ ਨੂੰ ਘਟਾਉਣਾ ਚਾਹੁੰਦੇ ਆ ਬਿਲਕੁਲ ਤਾਂ ਕਿਉਂ ਨਾ ਗਿਆਨੀ ਰਗਵੀਰ ਸਿੰਘ ਜਿਹੜਾ ਕੌਮ ਦੇ ਨਾਮ ਸੰਦੇਸ਼ ਜਾਰੀ ਕਰਨਾ ਗਿਆਨੀ ਰਗਵੀਰ ਸਿੰਘ ਇਸ ਗੱਲ ਨੂੰ ਮੰਨਣਗੇ ਸੋ ਸਾਡੇ ਨਾਲ ਐਸਜੀਪੀਸੀ ਮੈਂਬਰ ਨੇ ਭਾਈ ਮਨਜੀਤ ਸਿੰਘ ਜੀ ਜੁੜ ਚੁੱਕੇ ਨੇ ਐ ਮੈਂਬਰ ਸਾਹਿਬ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਇਕਰ ਜੀ ਦਾ ਖਾਲਸਾ ਬਾਇਓ ਦੀ ਫਟ ਹੈ ਜੀ ਹਾਂ ਮੈਮ ਸਾਹਿਬ ਸਭ ਤੋਂ ਪਹਿਲੇ ਕੀ ਦੱਸੋਗੇ ਜਿਹੜਾ ਟਕਰਾਅ ਆਪਾਂ ਹੁਣ ਦੇਖ ਰਹੇ ਆ 6 ਜੂਨ ਨੂੰ ਬਣਦਾ ਜਾ ਰਿਹਾ ਜਿਹਦੇ ਵਿੱਚ ਭਾਈ ਰਣਮਨ ਸਿੰਘ ਜਿਹੜੇ ਧੂਮਾ ਨੇ ਉਹ ਤੇ ਨਾਲ ਦੇ ਕੁਲਦੀਪ ਸਿੰਘ ਜਿਹੜੇ ਸਿੰਘ ਸਾਹਿਬ ਨੇ ਉਹਨਾਂ ਦੇ ਵਿਚਕਾਰ ਤਾਂ ਇਹਨੂੰ ਕੀ ਲੱਗਦਾ ਕਿ ਹੁਣ ਇਹ ਟਕਰਾਅ ਖਤਮ ਹੋਣ ਕਿੱਥੇ ਤੱਕ ਖਤਮ ਹੋਣ ਦੀ ਸੁਭਾਵਨਾ ਹੈ ਇਹ ਟਕਰਾਅ ਕੋਈ ਨਹੀਂਗਾ ਜੀ ਮੈਂ ਬੇਨਤੀ ਕਰਨੀ ਚਾਹੁੰਦਾ ਇਹਨੂੰ ਆਪਾਂ ਮੀਡੀਆ ਵਿੱਚ ਟਕਰਾਅ ਨਾ ਕਹੀਏ ਜੀ ਕਿਉਂਕਿ ਵੇਖੋ ਜਿਹਹਦਾਰ ਕੁਲਦੀਪ ਸਿੰਘ ਗੱਜ ਨੂੰ ਕੋਈ ਜਿਹਹਦਾਰ ਮੰਨਣ ਨੂੰ ਤਿਆਰ ਨਹੀਂਗਾ ਜੀ ਤੇ ਮੈਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕੀਤੀ ਆ ਕਿ ਤੁਸੀਂ ਜੇ ਕੋਈ ਨਹੀਂ ਉਹਨਾਂ ਤੋਂ ਛਿਦਾ ਦੇ ਪਰਿਵਾਰ ਆਪਦਾ ਸਨਮਾਨ ਕਰਾਉਣਾ ਚਾਹੁੰਦੇ ਔਰ ਨਹੀਂ ਵੀ ਚਾਹੁੰਦੇ ਤੇ ਤੁਸੀਂ ਗੱਲ ਨਿਰਗਦੀਰ ਸਿੰਘ ਉਹਨਾਂ ਨੂੰ ਲਾ ਦਿਓ ਜਾਂ ਤੁਸੀਂ ਆਪ ਸਰੂਪਾ ਦੇ ਦਿਓ ਧਾਮੀ ਸਾਹਿਬ ਨੂੰ ਕਿਹਾ ਹੂੰ ਤੇ ਨਾ ਤੁਸੀਂ ਆਪ ਟਕਰਾਅ ਕਦੇ ਨਹੀਂ ਕਰਨਾ ਕਿਉਂਕਿ ਉੱਥੇ ਲੋਕ ਜਿਨ੍ਹਾਂ ਦੇ ਪਰਿਵਾਰਾਂ ਦੇ ਜੀ ਸ਼ਹੀਦ ਹੋ ਗਏ ਆ ਨਾ ਜੀ ਉਹ ਉੱਥੇ ਆਪਣੇ ਹੂ ਹੂ ਕਾ ਆਪਣੇ ਹੰਝੂ ਔਰ ਦੁੱਖ ਭਰੇ ਜਿਹੜੀ ਉਹਨਾਂ ਦੀ ਕਹਾਣੀ ਆ ਨਾ ਦਰਦ ਭਰੀ ਉਹਨੂੰ ਉਹ ਵਿਜ਼ੂਅਲਾਈਜ਼ ਕਰਨ ਵਾਸਤੇ ਆਉਂਦੇ ਆ ਔਰ ਉਹ ਰੀਲ ਉਹਨਾਂ ਦੇ ਦਿਮਾਗ ਚ ਘੁੰਮ ਜਾਂਦੀ 41 ਸਾਲ ਪਹਿਲਾਂ ਇੱਥੇ ਜ਼ਬਰ ਤੇ ਜ਼ੁਲਮ ਦਾ ਜਿਹੜਾ ਨੰਗਾ ਲਾਂਚ ਹੋਇਆ ਸੀ ਔਰ ਜਿਹੜਾ ਕਾਲ ਤਖਸਾਲ ਤੇ ਹਮਲਾ ਹੋ ਕਰਕੇ ਜੋ ਸਰਕਾਰ ਨੇ ਇੰਦਰਾ ਗਾਂਧੀ ਨੇ ਮਾਰੀ ਕਰਤੂਤ ਕੀਤੀ ਸੀ ਉਹ ਲੋਕ ਜਿਹੜਾ ਹੈ ਉਹ ਸਿੱਧਾ ਦੇ ਪਰਿਵਾਰ ਜਿਹੜੇ ਆ ਨਾ ਉਹ ਆਣ ਕੇ ਉਹਨਾਂ ਆਪਣੇ ਵੱਡਿਆਂ ਨੂੰ ਜਿਹੜੇ ਛੀਤ ਹੋ ਗਏ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਉਹਨਾਂ ਦੇ ਮਨ ਵਿੱਚ ਬੜੇ ਗਮ ਗਮਗੀਨ ਖਿਆਲ ਹੁੰਦੇ ਆ ਜੀ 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 ਉਸ ਟਾਈਮ ਦੇ ਉੱਤੇ ਲੜਾਈ ਨਹੀਂ ਹੋਣੀ ਚਾਹੀਦੀ ਕੋਈ ਵੀ ਜੀ ਕੈਪਟਨ ਸਾਹਿਬ ਇੱਕ ਹੀ ਦੱਸੋ ਮੈਂ ਸਭੀ ਦਾ ਲੜਾਈ ਉਹ ਹੀ ਕਰੂਗਾ ਜਿਨ੍ਹਾਂ ਦਾ ਹਣ ਕੇ ਕੋਈ ਸ਼ੀਤ ਨਹੀਂ ਹੋਇਆ ਹੈ ਤੇ ਜਾਂ ਜਿਨ੍ਹਾਂ ਨੂੰ ਕੋਈ ਜੇ ਨਹੀਂ ਜਿਨ੍ਹਾਂ ਨੇ ਕੱਟੀ ਉਹ ਇਹੋ ਜੀ ਗੱਲ ਕਹਿ ਸਕਦੇ ਹੁਣ ਰਵਲਾ ਪਾਸ ਹੈ ਤੇ ਦੂਜਾ ਬੰਧਾ ਨਹੀਂ ਪਾਊਗਾ ਅੱਛਾ ਪ੍ਰਿੰਸ ਸਾਹਿਬ ਕੀ ਕੀ ਤੁਹਾਨੂੰ ਲੱਗਦਾ ਹੈ ਕਿ ਗਿਆਨੀ ਰਘਵੀਰ ਸਿੰਘ ਇਸ ਗੱਲ ਤੇ ਰਾਜ਼ੀ ਹੋਣਗੇ ਕਿ ਕੀ ਮੈਂ ਕੌਂ ਦੇਣਾ ਸੰਦੇਸ਼ ਦੇਵਾਂ ਤੁਹਾਨੂੰ ਲੱਗਦਾ ਹੈ ਇਸ ਗੱਲ ਨੂੰ ਜਿੱਦਾਂ ਦੇ ਹਾਲਾਤ ਆਪਾਂ ਦੇਖੇ ਤੁਹਾਨੂੰ ਜੀ ਹੋਣਾ ਹੈ ਨਾ ਹੁਣ ਚੋਕੇ ਕੌਮ ਦੀ ਮਜਬੂਰੀ ਹੈ ਉਹਨਾਂ ਨੂੰ ਕਹਿਣ ਸਕੋ ਤੁਸੀਂ ਮਤਲਬ ਦਿਓ ਇਹ ਸੰਦੇਸ਼ ਹੂੰ ਤੋ ਕਿ ਉਹਨਾਂ ਨੇ ਕੋਈ ਇਹਨਾਂ ਦੇ ਇਹਨਾਂ ਤੋਂ ਤਰਖਈਆ ਕਰਾਰ ਦਿੱਤਾ ਪਟਨਾ ਸਾਹਿਬ ਵਾਲਿਆਂ ਨੇ ਹਾਂ ਆ ਜਿਹੜੇ ਦੋ ਜਹੇਦਾਰ ਬੜੇ ਨੇ ਉਹ ਤਾਂ ਤਰਖਈਆ ਕਰਾਰ ਦਿੱਤਾ ਲਾਲ ਸਰਦਾਰ ਵੀਰ ਸਿੰਘ ਬੰਦ ਲੋਗੇ ਨਾ ਆਖਿਆ ਤੁਸੀਂ ਆਣ ਕੇ ਆਪਣੀ ਗਲਤੀ ਇੱਥੇ ਦੱਸੋ ਜੀ ਨਾ ਸੰਦੇਸ਼ ਕੀਤਾ ਇਹ ਤਾਂ ਵੇਹੇ ਕਾਲ ਤੱਕ ਸੰਦੇਸ਼ ਨਹੀਂ ਹੁੰਦੇ ਦੇ ਸਕਦੇ ਹਾਂ ਕਿਉਂਕਿ ਜਦੋਂ ਪਟਨਾ ਸਾਹਿਬ ਦੇ ਜਹੇਦਾਰਾਂ ਨੇ ਗਿਆਨੀ ਗੜਗਾ ਜੀ ਨੂੰ ਇਹ ਗੱਲ ਕਹਿ ਦਿੱਤੀ ਆ ਉਹ ਤਰਖਈਆ ਕਰਾਰ ਦਿੱਤਾ ਹਾਂ ਹਾਂ ਇਹ ਤੋਂ ਇਹ ਇਹ ਇਸਕੇ ਗਲਤ ਫੈਸਲੇ ਕਰਦੇ ਹੋ ਤੁਹਾਨੂੰ ਕੌਮ ਨੇ ਪ੍ਰਵਾਹ ਨਹੀਂ ਕੀਤਾ ਤੁਹਾਨੂੰ ਕਹੇ ਜਾ ਰਿਹਾ ਬੰਦੀ ਨੇ ਸਰੋਪਾ ਨਹੀਂ ਦਿੱਤਾ ਇਹ ਦਾ ਮਤਲਬ ਸਾਫ ਸਪੱਸ਼ਟ ਗੱਲ ਹੈ ਸਭ ਗੱਦੀ ਰਖਦੀ ਸਿੰਘ ਨੂੰ ਨਾਲ ਸੋ ਕਹਿਣ ਹੈ ਜੀ ਜੀ ਇਹ ਆਪਣਾ ਤੁਸੀਂ ਜਿਹੜੇ ਆ ਇਹ ਆਪਣੇ ਸਰੋਪਾ ਦਿਓ ਚਾਕੇ ਜੇ ਨਹੀਂ ਉਹਨਾਂ ਤੇ ਦੋੜਾ ਕਿ ਹੋ ਸਿੰਘ ਸਾਹਿਬ ਨੂੰ ਫਿਰ ਕਹਿਣ ਜੀ ਜੀ ਅੱਛਾ ਪ੍ਰਿੰਸ ਜੀ ਇੱਕ ਇਹ ਦੱਸੋ ਕਿ ਜਿਸ ਤਰ੍ਹਾਂ ਆਪਣੇ ਪੰਜ ਤਖਤ ਹੈਗੇ ਆ ਸਿੱਖਾਂ ਦੇ ਸਰਬਉੱਚ ਤਖਤ ਨੇ ਤਾਂ ਕੀ ਜੇਕਰ ਗਿਆਨੀ ਕੁਲਦੀਪ ਸਿੰਘ ਗਰਗਾਜ ਦਾ ਵਿਰੋਧ ਹੈ ਪਰ ਦੂਜੇ ਤਖਤਾਂ ਦੇ ਜਥੇਦਾਰਾ ਉਹਨਾਂ ਦੀ ਵੀ ਕਿਸੇ ਡਿਊਟੀ ਲਈ ਜਾ ਸਕਦੀ ਹੈ ਨਹੀਂ ਅਜੇ ਤੱਕ ਇਹੋ ਜਿਹੀ ਕੋਈ ਮਰਿਆਦਾ ਨਹੀਂ ਹੈਗੀ ਜੀ ਅਜੇ ਤੱਕ ਕਿਉਂਕਿ ਉਹਨਾਂ ਦਾ ਤੱਗੇਬਾਹ ਵਾ ਚੱਲ ਰਿਹਾ ਹੈ ਹੂੰ ਇਹੋ ਜਿਹੀ ਕੋਈ ਗੱਲ ਹੈ ਜੀ ਕਿ ਇੱਥੇ ਜਦੋਂ ਹੈੱਟ ਗ੍ਰੈਂਥੀ ਸਾਹਿਬ ਬੈਠੇ ਨੇ ਆਪਣੇ ਕਾਲ ਤਖਸਾਲ ਦੇ ਤੋਂ ਦੂਜੇ ਨੰਬਰ ਤੇ ਤੇ ਉਹ ਪਹਿਲੇ ਨੰਬਰ ਤੇ ਹੁੰਦੇ ਆ ਹੂੰ ਜੀ ਉਹਨਾਂ ਨੂੰ ਕਿਹਾ ਜਣਾ ਚਾਹੀਦਾ ਵੀ ਤੁਸੀਂ ਮਤਲਬ ਸੰਦੇਸ਼ ਜਿਹੜਾ ਇਹ ਦਿਓ ਤੁਸੀਂ ਆਣ ਕੇ ਇਹ ਸ਼ਿਦਲੇ ਪਰਿਵਾਰਾਂ ਦੇ ਸਰੂਪੇ ਤੋਂ ਉਹ ਉਹਨਾਂ ਤੋਂ ਲੈਣਾ ਵੀ ਚਾਹੁੰਦੇ ਆ। ਇਹ ਆਪਾਂ ਕਿਉਂ ਆਪਾਂ ਲੜਾਈ ਪੈਣਾ ਨਹੀਂ ਚਾਹੀਦਾ ਸਾਨੂੰ ਲੜਾਈ ਚ ਕਿਹੇ ਕੱਲ ਦੇ ਵਿੱਚ ਸਾਨੂੰ ਬਿਲਕੁਲ ਨਹੀਂ ਪੈਣਾ ਚਾਹੀਦਾ। ਹਾਂ ਪਰ ਕੱਲ ਗਿਆਨੀ ਕੁਲਦੀਪ ਸਿੰਘ ਗੜਗੱਜ ਮੀਡੀਆ ਨਾਲ ਗੱਲਬਾਤ ਕੀਤੀ ਹੈ ਉਹਨਾਂ ਨੇ ਔਰ ਉਹਨਾਂ ਨੇ ਇਹ ਗੱਲ ਕਹਿਤੀ ਕਿ ਜੇਕਰ ਕੋਈ ਮੇਰੇ ਤੋਂ ਨਹੀਂ ਲੈਣਾ ਚਾਹੁੰਦਾ ਤਾਂ ਕੋਈ ਗੱਲ ਨਹੀਂ ਔਰ ਉਹਨਾਂ ਨੇ ਇਹ ਵੀ ਕਹਿਤੀ ਕਿ ਜੇਕਰ ਕੋਈ ਹੋਰ ਆ ਕੇ ਸੰਦੇਸ਼ ਦੇਣਾ ਚਾਵੇ ਤਾਂ ਮੈਨੂੰ ਕੋਈ ਇਤਰਾਜ਼ ਨਹੀਂ। ਇਹ ਗੱਲ ਕੱਲ ਕੇ ਕੁਲਦੀਪ ਸਿੰਘ ਗੜਗੱਜ ਕਹਿ ਚੁੱਕੇ ਨੇ। ਹਾਂ ਤਾਂ ਮੈਂ ਕਹਿੰਦਾ ਸਭ ਚੰਗੀ ਗੱਲ ਹੀ ਉਹਨਾਂ ਨੇ। ਹੂੰ ਉਹ ਉਹ ਜਨੇ ਸ਼ਾਨਪਾਲੀ ਗੱਲ ਕੀਤੀ ਆ ਸਭ ਚੰਗੀ ਤਰੀਕਾ ਗੱਲ ਜੇ ਇਹ ਗੱਲ ਕਹੀ ਆ ਬਹੁਤ ਚੰਗੀ ਆ ਜੀ ਜਨੇ ਇਹ ਗੱਲ ਕਹੀ ਤੇ ਬਹੁਤ ਚੰਗੀ ਆ ਸਭ ਚੰਗੀ ਗੱਲ ਕਿਉਂਕਿ ਉਹ ਸਾਰੇ ਵਕਤ ਦੀ ਨਿਯਾਗਤ ਨੂੰ ਸਮਝ ਗਏ ਆ ਤੇ ਜੇ ਉੱਥੇ ਕੋਈ ਰੌਲਾ ਜਿਹੜਾ ਨਹੀਂ ਪੈਣਾ ਚਾਹੀਦਾ ਮੈਂ ਵੀ ਇਹੋ ਹੀ ਬੇਨਤੀ ਕਰਨੀ ਚਾਹਣਾ ਜੀ ਮੈਂ ਵੀ ਇਹੋ ਹੀ ਖਾਲਸਾ ਪੰਥ ਨੂੰ ਬੇਨਤੀ ਕਰਨੀ ਚਾਹਣਾ ਹੈ ਕਿ ਆਪਾਂ ਇਹ ਲੜਨ ਦਾ ਦਿਨ ਨਹੀਂਗਾ ਜੀ ਇਥੇ ਤਾਂ ਸਿਰ ਜੋੜਦਾ ਅਕਾਲ ਤਖਤ ਦਾ ਸਾਹ ਤੇ ਅਰਕ ਤਾਂ ਫਿਰ ਜੋੜੀ ਗਏ ਸਭੂ ਜੀ ਜੀ ਔਰ ਇੱਕ ਤਾਂ ਜਿਹੜਾ ਗਲਵਕੜੀਆਂ ਪਈ ਦੀ ਇੱਥੇ ਲੜਨ ਵਾਲਾ ਦਿਨ ਨਹੀਂਗਾ ਤੇ ਨਾਲੇ ਇਹ ਜਿਹੜਾ ਦਿਨ ਹੈ ਇਹ ਉਹ ਮਤਲਬ ਇਹ ਪਨਾ ਕੰਵੀ ਇਹ ਸੋਚਲਾ ਦੇਣਾ ਤੇ ਸਾਡਾ ਨਾ ਹੋਇਆ ਕੀ ਸੀ ਸਾਡਾ ਕੀਤਾ ਕਿ 41 ਸਾਲ ਪਹਿਲਾਂ ਸਾਡੇ ਕੌਮ ਨਾਲ ਇਹ ਉਹਦਾ ਹਿਹਾਾਰ ਕੀਤਾ ਗਿਆ ਹੈ ਇਹ ਦਸਤਾਨ ਦੀ ਸਰਕਾਰ ਇੰਦਰਾ ਗਾਂਧੀ ਵੱਲੋਂ ਜੀ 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 ਕਿਸੇ ਕੋ ਸੋਚਣ ਦਾ ਸਮਾਂ ਇਹ ਰਿਹਾ ਅੱਛਾ ਪਟੰਦ ਸਾਹਿਬ ਤੁਹਾਡੀ ਕੋਈ ਗੱਲਬਾਤ ਹੋਈ ਹੈ ਮੈਂ ਬਾਬਾ ਧੂਮਾ ਦੇ ਨਾਲ ਕੋਈ ਗੱਲਬਾਤ ਕੀਤੀ ਤੂੰ 1-2 ਦਿਨ ਚ ਤੁਸੀਂ ਵੀ ਇਦਾਂ ਕਿਵੇਂ ਮਸਲਾ ਨਿਪਟਾਇਆ ਜਾਵੇ ਮੈਂ ਨਹੀਂ ਉਹਨਾਂ ਨਾਲ ਕੋਈ ਗੱਲ ਕੀਤੀ ਪਰ ਮੈਂ ਉਹਨਾਂ ਨੂੰ ਇਹ ਵੇਖੋ ਇਹ ਮੈਂ ਸ਼੍ਰੋਮਣੀ ਕਮੇਟੀ ਨੂੰ ਕਮਾ ਕਹਿਣਾ ਚਾਹੁੰਦਾ ਕਿਉਂਕਿ ਪ੍ਰਬੰਧ ਉਹਨਾਂ ਦਾ ਉੱਥੇ ਅੱਛਾ ਤੁਹਾਡੀ ਐਸਜੀਪੀਜੀ ਪ੍ਰਧਾਨ ਨਾਲ ਗੱਲ ਕੀਤੀ ਤੁਸੀਂ ਵੀਰ ਨੂੰ ਪਤਾ ਉਹ ਬਿਆਨਾਂ ਨੂੰ ਐਸੇ ਕਿਸੇ ਪ੍ਰਧਾਨ ਨੂੰ ਵੀ ਕਿਹਾ ਹੈ ਔਰ ਉਹਨਾਂ ਦੇ ਜਿਹੜੇ ਫੈਕਟਰੀ ਨੂੰ ਉਹਨਾਂ ਨੂੰ ਵੀ ਕਿਹਾ ਹੈ ਜੀ ਇਹ ਗੱਲ ਜਿਹੜੀ ਉਹ ਵੀ ਚਾਹੁੰਦੇ ਆ ਵੀ ਇਹ ਗੱਲ ਜਿਹੜੀ ਸਨਾ ਹੋਵੇ ਕਿਉਂਕਿ ਇੱਥੇ ਰੌਲਾ ਨਹੀਂ ਕੋਈ ਨਹੀਂ ਚਾਹੁੰਦਾ ਜੀ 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 ਇਹ ਨਾ ਹੀ ਰੌਲਾ ਚਾਹੁੰਦੇ ਆ ਨਾ ਹੀ ਹੁੰਣਾ ਚਾਹੁੰਦੇ ਆ ਰੌਲੇ ਨੂੰ ਵੀ ਇਹੋ ਜਿਹੀ ਕੋਈ ਗੱਲ ਰੌਲੇ ਵਾਲੀ ਜਾਵੇ ਉਕੇ ਅੱਗੇ ਅੱਗੇ ਸਿੱਖ ਕੌਮ ਦੀ ਤਾਂ ਅੱਗੇ ਦੇਖੋ ਤਾਂ ਕਿੰਦੀ ਅਦੋਗਤੀ ਹੋਣ ਢਈ ਆ ਔਰ ਇੱਕ ਤਖਤ ਦੇ ਜਹੇ ਦਾ ਦੂਜਿਆਂ ਨੂੰ ਕੱਢ ਰਾਇਆ ਦੂਜੇ ਦੂਜਿਆਂ ਨੂੰ ਨੇ ਮਾਰ ਰਾਇਆ ਕਿਉਂਕਿ ਹੁਣ ਤਾਂ ਆਖਾਲਸਾ ਪੰਥ ਨੂੰ ਆਪਣੇ ਗਰੀਵਾਨ ਚ ਧਾਤੀ ਮਾਰ ਕੇ ਤੇ ਇਹ ਪਰੰਪਰਾ ਜਿਹੜੀ ਤੋੜ ਦਿੱਤੀ ਇੱਕ ਪਰਿਵਾਰ ਨੇ ਇੱਕ ਪਰਿਵਾਰ ਨੇ ਤੋੜੀ ਸਾਰੇ ਪਰੰਪਰਾ ਜਿਹੜੀ ਇੱਕ ਪਰਿਵਾਰ ਨੂੰ ਪਹਚਾਣ ਵਾਸਤੇ ਔਰ ਇੱਥੇ ਸਗੋ ਜਹੇ ਦਾ ਸਭਾ ਜਿਹੜਿਆ ਸਰਦ ਪਰਵਾਂਤ ਲਾਈਏ ਔਰ ਪਰੰਪਰਾਂ ਬਾਹਰ ਕਰੀਏ ਨਾ ਆਪ ਅਖਾਲਸਾ ਪੰਥ ਦੀ ਨੂੰ ਹੋਰ ਅਖਵਾਰੀ ਵਾਲੇ ਪਾਸੇ ਨੂੰ ਤੋਰ ਗਏ ਅੱਛਾ ਅਜ ਇੱਕ ਆਖਰੀ ਸਵਾਲ ਮੇਰੇ ਪੋਟੈਂਸ਼ਲ ਦਾ ਆਖਰੀ ਸਵਾਲ ਆ ਤੁਸੀਂ ਜਥੇਦਾਰਾਂ ਦੀ ਗੱਲ ਕੀਤੀ ਹੈ ਇੱਕ ਪਰਿਵਾਰ ਦੀ ਗੱਲ ਕੀਤੀ ਹੈ ਤਾਂ ਹੁਣ ਇੱਕ ਦੋ ਗੱਲ ਪੰਜ ਚਾਰ ਦਿਨਾਂ ਤੋਂ ਗੱਲ ਬੜੀ ਵਾਇਰਲ ਹੋ ਰਹੀ ਹੈ ਤੇ ਅਫਵਾਹ ਵੀ ਕਹਿ ਲਓ ਉਹਨੂੰ ਜਾਂ ਹੋ ਸਕਦਾ ਸਚਾਈ ਵੀ ਹੋਵੇ ਕਿ ਭਾਈ ਰਾਜੋਆਣਾ ਨੂੰ ਸਿੰਘ ਸਾਹਿਬ ਵੱਜੋਂ ਮਨਉਨਿਤ ਕਰਨ ਦੀ ਕੋਸ਼ਿਸ਼ਾਂ ਜਿਹੜੀਆਂ ਜਾਂ ਉਹਨਾਂ ਨੂੰ ਕੀਤਾ ਜਾ ਸਕਦਾ ਕੋਈ ਲੱਗਦਾ ਤੁਹਾਨੂੰ ਸਹੀ ਹੈ ਇਹ ਦੇਖੋ ਉਹਨਾਂ ਨੂੰ ਬਚਾਉਣ ਵਾਸਤੇ ਅੱਗੇ ਜਿੱਤਰਾ ਜਹੈਦਾਰ ਰਣਜੀਤ ਸਿੰਘ ਉਹਨਾਂ ਨੂੰ ਬਚਾਉਣ ਵਾਸਤੇ ਉਸ ਟਾਈਮ ਤੇ ਜਹੈਦਾਰ ਕਰਤਾਰ ਸਿੰਘ ਟੋੜਾ ਉਹਨਾਂ ਨੂੰ ਲਾਟਾ ਸੀਗਾ ਔਰ ਜੇ ਉਹਨਾਂ ਨੂੰ ਕਾਂਸੀ ਦੀ ਸਜ਼ਾ ਦਾ ਜਿਹੜੀ ਹੈ ਉਹ ਇਹ ਆ ਜੇ ਉਹਨੂੰ ਤੋਂ ਇਹ ਉਹਨਾਂ ਨੂੰ ਬਚਾਉਣ ਵਾਸਤੇ ਲਾਉਣਾ ਚਾਹੀਦਾ ਲਾਉਣਾ ਚਾਹੀਦਾ ਜੀ ਬਿਲਕੁਲ ਹੋਣਾ ਚਾਹੀਦਾ ਇਹ ਉਹਦੇ ਕੋਈ ਵਿਰੋਧ ਨਹੀਂ ਹੈਗੇ ਠੀਕ ਹੈ ਠੀਕ ਹੈ ਪ੍ਰੈਸਰ ਸਾਹਿਬ ਧੰਨਵਾਦ ਤੁਹਾਡਾ ਬਹੁਤ ਬਹੁਤ ਹਮ ਰੁਪਨਾ ਜੀ ਜੇਕਰ ਕੁਲਦੀਪ ਸਿੰਘ ਗੜਗੜ ਦਾ ਵਿਰੋਧ ਹੋ ਰਿਹਾ ਪਰ ਜਿਹੜੇ ਹੋਰ ਜਥੇਦਾਰ ਨਵੇਂ ਲਗਾਏ ਗਏ ਨੇ ਜਾਂ ਹੈਗੇ ਨੇ ਉਸ ਕੁਰਸੀ ਦੇ ਉੱਪਰ ਉਹ ਕਿਉਂ ਨਹੀਂ ਜਿਹੜਾ ਸਿੱਖ ਪੰਥ ਦੇ ਨਾਂ ਸੰਦੇਸ਼ ਜਾਰੀ ਕਰ ਸਕੇ ਕਿ ਕੀ ਆਖਰਕਾਰ ਅਗਿਆਨੀ ਰਗਵੀਰ ਸਿੰਘ ਨੂੰ ਕਿਉਂ ਜਿਹੜਾ ਅੱਗੇ ਲਿਆਂਦਾ ਜਾ ਰਿਹਾ ਹੈ ਦੇਖੋ ਇਹ ਚੇਤ ਹੈਗਾ ਇਹਨੇ ਆਪਣੇ 5 ਤਖਤ ਹੈ ਹੂੰ ਤਿੰਨ ਤਖਤ ਪੰਜਾਬ ਚ ਹੈ ਹੂੰ ਤੇ ਦੋ ਤਖਤ ਪੰਜਾਬ ਤੋਂ ਬਾਹਰ ਹੈ ਪਟਨਾ ਸਾਹਿਬ ਬਿਲਕੁਲ ਹੂੰ ਸਭ ਤੋਂ ਚਰਚਾ ਚ ਜ਼ਿਆਦਾ ਤਖਤ ਸ੍ਰੀ ਪਟਨਾ ਸਾਹਿਬ ਹੈ ਹੂੰ ਜਿਹਦਾ ਲਗਾਤਾਰ ਚਾਰਾ ਟਕਰਾ ਟਕਰਾ ਚੱਲ ਰਿਹਾ ਟਕਰਾ ਚੱਲ ਰਿਹਾ ਪਿਛਲੇ ਦਿਨੀ ਤਖਤ ਸ੍ਰੀ ਪਟਨਾ ਸਾਹਿਬ ਤੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਹੂੰ ਉਹਨਾਂ ਨੂੰ ਉੱਤੇ ਜਿਹੜਾ ਤਲਬ ਕੀਤਾ ਗਿਆ ਸੀਗਾ ਠੀਕ ਹੈ ਚਲੋ ਉਹ ਮਾਮਲਾ ਹੌਲੀ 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 ਠੰਡਾ ਹੋ ਗਿਆ ਪਰ ਗੱਲ ਇਹ ਹੈ ਕਿ ਜਦੋਂ ਦੋ ਤਖਤ ਬਾ ਉਹਨਾਂ ਨੂੰ ਪਹਿਲੇ ਹੀ ਇਹ ਗੱਲ ਕਿਹਾ ਜਾਂਦਾ ਵੀ ਇਹ ਤਾਂ ਐਸਜੀਪੀਸੀ ਦੇ ਬੀਜੇਪੀ ਦੇ ਕਬਜ਼ੇ ਚ ਹੈ ਕੋਈ ਕਹਿੰਦਾ ਆਰਐਸਐਸ ਦੇ ਕਬਜ਼ੇ ਚ ਹੈ ਹੁਣ ਰਹਿ ਗਏ ਪੰਜਾਬ ਦੇ ਤਿੰਨ ਤਖਤ ਤਿੰਨ ਤਖਤਾਂ ਦੇ ਵਿੱਚੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਤਖਤ ਸ੍ਰੀ ਹਰਮੰਦਰ ਸਾਹਿਬ ਤੇ ਦੋਨਾਂ ਤਖਤਾਂ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੁਰਗੱਜਾ ਉਸ ਤੋਂ ਬਾਅਦ ਤੀਜਾ ਤਖਤ ਜਿਹੜਾ ਪੰਜਾਬ ਦਾ ਤਖਤ ਸ੍ਰੀ ਦਮਦਮਾ ਸਾਹਿਬ ਤੇ ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਨੇ ਬਾਬਾ ਤੇਜ ਸਿੰਘ ਢਣੋਲਾ ਤੇ ਉਹ ਤਾਂ ਪਹਿਲਾਂ ਹੀ ਗਿਆਨੀ ਕੁਲਦੀਪ ਸਿੰਘ ਗੜਗੱਜ ਤੋਂ ਵੀ ਵੱਧ ਚਰਚਾ ਜਨੇ ਬਿਲਕੁਲ ਠੀਕ ਹੈ ਉਹਨਾਂ ਦੇ ਮਾਮਲੇ ਜਿਹੜੇ ਹੈਗੇ ਨੇ ਆਪਾਂ ਕਹਿਆ ਕਿ ਉਹਨਾਂ ਨੂੰ ਸ਼ਿਕਾਇਤਾਂ ਵੀ ਹੋਈਆਂ ਤੇ ਉਹਨਾਂ ਨੇ ਹੋਂ ਤੱਕ ਤਾਂ ਮੈਨੂੰ ਲੱਗਦਾ ਮੀਡੀਆ ਦੇ ਸਾਹਮਣੇ ਇੱਕ ਵਾਰ ਵੀ ਨਹੀਂ ਆਏ ਉਹ ਤਾਂ ਇਸ ਕਰਕੇ ਉਹਦਾ ਲੁੱਕ ਤਾਂ ਹੀ ਨਜ਼ਰ ਆ ਰਹੇ ਆ ਤਾਂ ਇਸ ਕਰਕੇ ਸਿੰਘ ਸਾਹਿਬ ਦਾ ਜਿਹੜਾ ਸੰਦੇਸ਼ ਦੇਣ ਵਾਲਾ ਜਿਹੜਾ 6 ਜੂਨ ਨੂੰ ਆ ਉਹ ਆਖਿਰ ਕੁੱਲ ਮਿਲਾ ਕੇ ਜਿਹੜਾ ਵਜਦਾ ਕੁਝ ਦਾ ਜਿਹੜਾ ਰਸਤਾ ਉਹ ਇੱਕੋ ਹੀ ਗਿਆ ਕਿ ਹੁਣ ਗਿਆਨੀ ਰਗਵੀਰ ਸਿੰਘ ਤੋਂ ਕਿਉਂ ਨਾ ਦਵਾਇਆ ਜਾਵੇ ਇੱਕ ਗੱਲ ਇਹ ਵੀ ਹੋ ਸਕਦਾ ਜੀ ਜਿਸ ਤਰ੍ਹਾਂ ਆਪਾਂ ਗੱਲ ਥੋੜਾ ਪਿੱਛੇ ਵੀ ਆਪਾਂ ਜ਼ਿਕਰ ਕਰੀਏ ਜਦੋਂ ਦਮਦਣਾ ਵੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਤੋਂ ਮੰਨ ਜਿਹੜਾ ਲਗਾਤਾਰ ਵਿਰੋਧ ਕੀਤਾ ਤਾ ਉਸ ਤੋਂ ਬਾਅਦ ਸ਼੍ਰੋਮਿੰਗ ਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਉਹਨਾਂ ਦੇ ਕਰੇਗੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਮੈਨੂੰ ਲੱਗਦਾ ਇਹ ਵੀ ਗੱਲ ਕਿਤੇ ਨਾ ਕਿਤੇ ਸਾਹਮਣੇ ਆਯੋਗੀ ਵੀ ਅਸੀਂ ਜਿਹੜਾ ਗਿਆਨੀ ਰਗਵੀਰ ਸਿੰਘ ਉਹ ਜਿਹੜਾ ਸੰਦੇਸ਼ ਜਾਰੀ ਕਰਵਾ ਦਿੰਨੇ ਆ ਪਰ ਕੁਲਦੀਪ ਸਿੰਘ ਗੜਗੜ ਤੋਂ ਨਹੀਂ ਨਹੀਂ ਜਿਹੜਾ ਕਰਵਾਉਂਦੇ ਤੁਸੀਂ ਜਿਹੜਾ ਉੱਥੇ ਟਕਰਾਉਣ ਵਾਲੀ ਸਥਿਤੀ ਨਾ ਬਣੇ ਨਹੀਂ ਉਹ ਤਾਂ ਤੁਸੀਂ ਕਹਿੰਦਾ ਹੈ ਹਾਂ ਕਹਿ ਤਾਂ ਦੇ ਰਹੇ ਆਪਾਂ ਵੀ ਅਸੀਂ ਜਾਰੀ ਕਰਵਾ ਦਿੰਨੇ ਆ ਦੇਖੋ ਐਸਜੀਪੀਸੀ ਮੈਂਬਰ ਹਨ ਨਾ ਜਿਹੜੇ ਹੁਣ ਐਸਜੀਪੀਸੀ ਮੈਂਬਰ ਵੀ 2 4 ਉਹਦੇ ਚ ਹਿੱਸਿਆਂ ਚ ਵੰਡੇ ਹੋਏ ਆ ਹਾਂ ਬਿਲਕੁਲ ਠੀਕ ਹੈ ਕੋਈ ਮੰਨ ਲਓ ਬਰੋਚ ਹੈ ਕੋਈ ਹੱਕ ਦੇ ਵਿੱਚ ਹੈ ਤਾਂ ਪਰ ਮੈਨੂੰ ਲੱਗਦਾ ਕਿ ਭਾਈ ਰਾਜੋਆਣਾ ਦੇ ਵਿਰੋਧ ਚ ਤਾਂ ਮੈਨੂੰ ਲੱਗਦਾ ਕੋਈ ਨਹੀਂ ਹੋਣਾ ਆਪਾਂ ਜ਼ਿਕਰ ਦੇਖ ਹੀ ਲਿੱਤਾ ਐਜੀਪੀਸੀ ਮੈਂਬਰ ਵੀ ਜਿਹੜੇ ਕਿੰਨੇ ਕਹਿੰਦਾ ਹੱਕ ਦੇ ਵਿੱਚ ਨੇ ਉਹਨੇ ਇੱਕੋ ਗੱਲ ਕਹੀ ਕੁਲਦੀਪ ਸਿੰਘ ਗੜਗੱਜ ਨੂੰ ਤਾਰੋ ਜੋ ਪਰ ਉਹ ਬੁੱਢਾ ਦਲ ਕਿੱਥੇ ਖੜਾ ਆਪਾਂ ਉਹ ਇੱਕ ਵਾਰ ਜੀ ਚਲੂ ਕਰ ਲੈਣੇ ਬਿਲਕੁਲ ਪਾਣਾ ਜੀ ਤੁਸੀਂ ਬੁੱਢਾ ਦਲ ਦੀ ਗੱਲ ਕੀਤੀ ਆ ਬੁੱਢਾ ਦਲ ਦੇ ਵਿੱਚ ਬਾਬਾ ਪੁਲਵੀਰ ਸਿੰਘ ਸ਼ਾਹਮੇ ਕੋੜੀ ਤੁਸੀਂ ਦੇਖਿਆ ਇਹ ਲਗਾਤਾਰ ਉਹ ਵਿਰੋਧ ਵੀ ਕਰ ਰਹੇ ਜਦੋਂ ਕੁਲਦੀਪ ਸਿੰਘ ਗੜਗੱਜ ਦੀ ਤਾਜਪੋਸ਼ੀ ਹੋਈ ਸੀ ਰਾਤੋਂ ਰਾਤ ਹਰ ਉਹ ਵੀ ਬਰੋਚ ਹੈ ਹੋਰ ਵੀ ਬਰੋਦ ਦੇ ਵਿੱਚ ਨੇ ਤਾਂ ਉਹਨੇ ਕਿਹਾ ਕਿ ਕਿਸੇ ਕਿਸਮ ਦੇ ਵਿੱਚ ਜਿਹੜਾ 6 ਤਰੀਕ ਨੂੰ ਜਿਹੜੀ ਗੱਲ ਕੀਤੀ ਹੈ ਵੀ ਅਸੀਂ ਸੰਦੇਸ਼ਾਂ ਉਹਨਾਂ ਤੋਂ ਨਹੀਂ ਦਵਾਰ ਦਵਾਗੇ ਉਹਨਾਂ ਨੇ ਇਹ ਵੀ ਗੱਲ ਲਿਖਿਆ ਹੈ ਨੀਰ ਦੇ ਵਿੱਚ ਵੀ ਸਾਡੇ ਜਿਹੜੀ ਐਜੀਪੀਸੀ ਦੇ ਪ੍ਰਧਾਨ ਨਾਲ ਵੀ ਗੱਲਬਾਤ ਹੋਈ ਹੈ ਕਿਉਂਕਿ ਉਹ ਕੁਚਰ ਜੀ ਇਹਦੇ ਵਿੱਚ ਨੇ ਕਿਉਂਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਕਿਸੇ ਦੀ ਡੈਥ ਹੋ ਚੁੱਕੀ ਹੈ ਤਾਂ ਉਹਨਾਂ ਨੇ ਕਿਹਾ ਕਿ ਕੋਈ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਜਿਸ ਤਰ੍ਹਾਂ ਉਹਨਾਂ ਨੇ ਦਗਵੀਰ ਸਿੰਘ ਦੀ ਗੱਲ ਕੀਤੀ ਹੈ ਜ਼ਿਕਰ ਉਹਨਾਂ ਨੇ ਦਗਵੀਰ ਸਿੰਘ ਦਾ ਹੀ ਕੀਤਾ ਪਰ ਸੰਤ ਸਮਾਜ ਵੀ ਨਾਲ ਹੈ ਹਾਂ ਸੰਤ ਸਮਾਜ ਨਾਲ ਤਰਨਤਲ ਦੇ ਮੁਖੀ ਵੀ ਉਹਨਾਂ ਦੇ ਨਾਲ ਨੇ ਤੇ ਹੋਰ ਨੰਗ ਸਿੰਘ ਜੱਥੇਬੰਦੀ ਵੀ ਉਹਨਾਂ ਦੇ ਨਾਲ ਨੇ ਉਹਨਾਂ ਨੇ ਜ਼ਿਕਰ ਕੀਤਾ ਮੀਡੀਆ ਨਾਲ ਵੀ ਕੁਝ ਗੱਲਬਾਤ ਕੀਤੀ ਉਹਨਾਂ ਨੇ ਬਾਬਾ ਬਲਵੀਰ ਸਿੰਘ 96 ਕਰੋੜੀ ਨੇ ਆਪਾਂ ਦਰਸ਼ਕਾਂ ਨੂੰ ਵੀ ਸਾਂਝੀ ਕਰਦੇ ਜਿਹੜੇ ਬਾਬਾ ਬਲਵੀਰ ਸਿੰਘ 96 ਕਰੋੜੀ ਹੈ ਮੀਡੀਆ ਦੇ ਨਾਲ ਇਸ ਬਾਰੇ ਚਰਚ ਗੱਲਬਾਤ ਕੀਤੀ ਹੈ ਵੀ 6 ਜੂਨ ਨੂੰ ਇਹ ਕੀ ਸਥਿਤੀ ਹੋਣੀ ਚਾਹੀਦੀ ਹੈ ਸਾਡੇ ਵੱਲੋਂ ਕੀ ਜਿਹੜਾ ਪਲਾਨ ਹੈ ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝੀ ਕਰਦੇ ਆ ਕਿ ਨਹੀਂ ਸਿੰਘ ਜਥੇਬੰਦੀਆਂ ਨੇ ਤੇ ਪਹਿਲਾਂ ਤੋਂ ਹੀ ਐਲਾਨ ਕੀਤਾ ਹੋਇਆ ਕਿ ਅਸੀਂ ਜਦੋਂ ਤੱਕ ਮਰਿਆਦਾ ਦੇ ਮੁਤਾਬਕ ਸਿੰਘ ਸਾਹਿਬ ਦੀ ਜਿਹੜੀ ਦਸਤਾਰ ਪੰਨੀ ਜਿਹੜੀ ਉਹ ਨਹੀਂ ਕੀਤੀ ਜਾਂਦੀ ਤੇ ਜੋ ਵੀ ਜਿਹੜੀ ਆਪਣੇ ਸੇਵਾ ਸੰਗਤ ਤੋਂ ਗੱਲ ਨੂੰ ਲੱਗਦੀ ਹੈ ਜਿਨ੍ਹਾਂ ਨੂੰ ਸਿੰਘ ਸਾਹਿਬਾਂ ਨੂੰ ਹਟਾਇਆ ਗਿਆ ਉਹ ਵੀ ਬਹੁਤ ਹੀ ਜਿਹੜਾ ਦੁਖਦਾਈ ਸੀ ਤੇ ਜਿਹੜਾ ਲਾਉਣਾ ਉਹ ਹੋਰ ਵੀ ਦੁਖਦਾਈ ਸੀ ਮਰਿਆਦਾ ਦੇ ਮੁਤਾਬਕ ਨਹੀਂ ਇਹ ਕਾਰਜ ਕੀਤੇ ਗਏ ਆਉਣ ਵਾਲੇ ਜਿਹੜੇ ਐ 6 ਤਰੀਕ ਨੂੰ ਜਿਹੜਾ ਕੱਲੂ ਘਾਰਾ ਦੇ ਜਿਹੜਾ ਸਾਰਾ ਹੀ ਖਾਲਸਾ ਪੰਥ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਮੰਦਰ ਸਾਹਿਬ ਦੀ ਪਰਕੰਮਿਆਂ ਦੇ ਵਿੱਚ ਜਿਹੜਾ ਮਨਾਇਆ ਜਾਂਦਾ ਤੇ ਮੈਂ ਬੇਨਤੀ ਕਰਦਾ ਜਿੱਥੇ ਆਪਾਂ ਸਾਰਿਆਂ ਨੇ ਸ਼ਹੀਦਾਂ ਨੂੰ ਸ਼ਰਧਾ ਦੇ ਜਿਹੜੇ ਫੁੱਲ ਭੇਟ ਕਰਨੇ ਨੇ ਉਥੇ ਮੈਂ ਇਹ ਬੇਨਤੀ ਕਰਦਾ ਆਪਾਂ ਸਾਰਿਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸ੍ਰੀ ਹਰਮੰਦਰ ਸਾਹਿਬ ਦੀ ਮਾਨ ਮਰਿਆਦਾ ਵੀ ਕਾਇਮ ਰੱਖਣੀ ਹੈ ਕਿਉਂਕਿ ਸਾਡਾ ਜਿੱਥੇ ਨਹਿੰਗ ਸਿੰਘ ਜਿੱਥੇ ਬੰਦੀਆਂ ਦਾ ਇਹ ਪਸ਼ੋਕੜਾ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸ੍ਰੀ ਹਰਮੰਦਰ ਸਾਹਿਬ ਦੀ ਆਣ-ਬਾਣ ਤੇ ਸ਼ਾਨ ਵਾਸਤੇ ਆਪਣੀਆਂ ਕੁਰਬਾਨੀਆਂ ਕੀਤੀਆਂ ਨੇ ਮੈਂ ਨਹੀਂ ਚਾਹੁੰਦਾ ਕਿ ਹਰਮੰਦਰ ਸਾਹਿਬ ਜਾਂ ਅਕਾਲ ਤਖਤ ਸਾਹਿਬ ਦੀ ਪਰਗਮਿਆਂ ਦੇ ਵਿੱਚ ਕੋਈ ਵੀ ਅਜਿਹੀ ਘਟਨਾ ਹੋਵੇ ਬਾਹਰ ਵੀ ਬਹੁਤ ਸਾਰੀਆਂ ਜਗ੍ਹਾ ਨੇ ਪਰ ਆਪਾਂ ਇਹ ਮੈਂ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਵੀ ਇਹਨੂੰ ਚਲਾ ਰਹੇ ਨੇ ਜਿਹੜੇ ਸ਼੍ਰੋਮਣੀ ਕੋ ਦੁਆਰਾ ਪ੍ਰਬੰਧਕ ਕਮੇਟੀ ਨੂੰ ਉਹਨਾਂ ਨੂੰ ਜ਼ਰੂਰ ਜਿਹੜਾ ਉਹਨਾਂ ਨੂੰ ਸਮਝਣਾ ਚਾਹੀਦਾ ਕਿਉਂਕਿ ਸਾਰੇ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਨੇ ਸਾਡੀਆਂ ਨਹਿংসੰਗ ਜਥੇਬੰਦੀਆਂ ਸੰਤ ਮਹਾਪੁਰਖ ਦਮਦਮੀ ਟਕਸਾਲ ਸਾਰੇ ਅਸੀਂ ਜਿਹੜੇ ਆ ਇੱਕ ਮਰਿਆਦਾ ਦੇ ਉੱਪਰ ਸਾਰੇ ਇੱਕ ਝੋਟਾ ਮੈਂ ਬੇਨਤੀ ਕਰਦਾ ਜਿੱਥੇ ਬਾਬਾ ਅਵਤਾਰ ਸਿੰਘ ਜੀ ਦਾਲਪੰਥ ਬਾਬਾ ਵਿਰੀ ਚਾਚੀ ਬਾਬਾ ਜੋਗਾ ਸਿੰਘ ਜਿਹੜੇ ਨੇ ਤਰਨਾਦਾਲ ਬਾਬਾ ਬਕਾਲਾ ਸਾਹਿਬ ਦੇ ਮੁਖੀ ਉੱਥੇ ਹੀ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਦਾਂ ਵਾਲੇ ਹੋਰ ਸਾਰੀਆਂ ਇਨਹਾਂ ਸਿੰਘ ਜਥੇਬੰਦੀਆਂ ਜਿੱਥੇ ਦਮਦਮਈ ਤਖਤਾਲ ਹੋਰ ਵੀ ਸੰਤ ਬਾਬਾ ਜਰਨੈਲ ਸਿੰਘ ਉਹਨਾਂ ਦੇ ਸੁਪੁੱਤਰਾਂ ਨੇ ਵੀ ਇਹੀ ਕਿਹਾ ਕਿ ਜਿਹੜੀ ਹੈ ਉਹ ਅਸੀਂ ਮਰਿਆਦਾ ਦੇ ਮੁਤਾਬਕ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨਹੀਂ ਥਾਪੇਗਾ ਜਦੋਂ ਤੱਕ ਇਹ ਮਰਿਆਦਾ ਨੂੰ ਜਿਹੜੀ ਕਾਇਮ ਰੱਖ ਕੇ ਤੇ ਉਹਦੀ ਮਰਿਆਦਾ ਤੇ ਨਾਲ ਜਿਹੜੀ ਗੱਲਬਾਤ ਨਹੀਂ ਹੁੰਦੀ ਉਦੋਂ ਤੱਕ ਜਿਹੜੇ ਆ ਕੋਈ ਵੀ ਉੱਥੇ ਅਕਾਲ ਤਖਤ ਸਾਹਿਬ ਦੀ ਜਿਹੜੀ ਹੈ ਉਹਦੇ ਜੋ ਵੀ ਇਹ ਕਰਨਾ ਚਾਹੁੰਦੇ ਨੇ ਤਸੀਰ ਤੋਂ ਉਹ ਜਿਹੜੇ ਆ ਉਹ ਬਿਲਕੁਲ ਮਰਿਆਦਾ ਦੇ ਉਲਟ ਹੈ ਉਹਦਾ ਜਿਹੜਾ ਹਮੇਸ਼ਾ ਵਿਰੋਧ ਪਹਿਲਾਂ ਵੀ ਤੇ ਅੱਗੇ ਵੀ ਜਿਹੜਾ ਜਾਰੀ ਰਹਿਣਾ ਪਰ ਮੈਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਪ੍ਰਧਾਨ ਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜਾ ਵਚਨ ਵੀ ਕਰਕੇ ਗਏ ਸੀ ਸਾਰੀਆਂ ਨਹਿংসੰਗ ਜਥੇਬੰਦੀਆਂ ਦੇ ਨਾਲ ਉਹਨੂੰ ਪੂਰਾ ਕਰੋ ਜੇ ਨਹੀਂ ਪੂਰਾ ਹੁੰਦਾ ਅੱਗੇ ਤੁਹਾਨੂੰ ਕਹਿੰਦੇ ਸੀ ਵੀ ਤਗੜੇ ਹੋਵੋ ਜੇ ਨਹੀਂ ਹੁੰਦਾ ਤਾਂ ਫਿਰ ਜਿਹੜਾ ਉਹ ਆਪਣੇ ਸਾਈਡ ਤੇ ਹੋਣਾ ਚਾਹੀਦਾ ਤੇ ਸੇਵਾ ਕਰਨ ਦਾ ਜਿਹੜੇ ਬਹੁਤ ਅੱਗੇ ਮਹਾਨ ਪੈਰੇ ਇਹ ਗੁਰੂ ਸਾਹਿਬ ਦੇ ਕਾਰਜ ਨੇ ਇਥੇ ਹੁੰਦੇ ਹੀ ਰਹਿਣੇ ਨੇ ਪਰ ਜਿਹੜਾ ਆਪਾਂ ਮਰਿਆਦਾ ਤੇ ਜਿਹੜੇ ਹਮੈਤੀਆਂ ਸਾਡਾ ਕਿਸੇ ਨਾਲ ਨਿੱਜੀ ਵਿਰੋਧ ਨਹੀਂ ਪਰ ਜੇ ਮਰਿਆਦਾ ਤੋਂ ਉਲਟ ਜਾ ਕੇ ਕੋਈ ਵੀ ਕੰਮ ਹੋਊਗਾ ਜੋ ਉਹਦੇ ਆਪਾਂ ਡਟ ਕੇ ਜਿਹੜਾ ਉਹਦਾ ਖਲਾਫ ਜਿਹੜੀ ਹੈ ਪਹਿਲਾਂ ਵੀ ਕੀਤੀ ਹੈ ਤੇ ਅੱਗੇ ਵੀ ਸਖਤ ਵਿਰੋਧ ਹੋਵੇਗਾ ਤੇ ਜਿਹੜਾ ਅਕਾਲ ਤਖਤ ਸਾਹਿਬ ਦੇ ਮਾਨ ਮਰਿਆਦਾ ਦੇ ਤੇ ਜਿਹੜਾ ਉੱਥੇ ਕੋਈ ਵੀ ਇਹੋ ਜਿਹਾ ਕਾਰਜ ਨਹੀਂ ਕੀਤਾ ਜਾਊਗਾ ਜਿਹਦੇ ਨਾਲ ਹਲਾਤਰਾ ਹੋਣ ਤੇ ਉਹ ਜਿਹੜੇ ਆ ਉਹ ਆਪ ਹੀ ਇਹਨਾਂ ਨੂੰ ਸੋਚਣਾ ਚਾਹੀਦਾ ਹਲਾਤ ਖਰਾਬ ਹੋਣ ਤੋਂ ਜਿਹੜਾ ਉਹਨੂੰ ਬਚਾਉਣਾ ਚਾਹੀਦਾ ਸੋ ਇਹਦੇ ਤੋਂ ਪਹਿਲਾਂ ਪਹਿਲਾਂ ਹੀ ਕੋਈ ਬਹੁਤ ਵਧੀਆ ਜਿਹੜੇ ਕਾਰਜ ਹੋਣੇ ਚਾਹੀਦੇ ਇਹ ਵੀ ਨਹੀਂ ਹੋਣਾ ਚਾਹੀਦਾ ਫੇਰ ਜਿਹੜਾ ਪੰਜਾਬ ਕੇ ਕਿਤੇ ਗੋਪਤੀ ਕੋਈ ਹੋਰ ਇਹੋ ਜਿਹਾ ਕਰਦੇ ਸਾਰਿਆਂ ਦੀ ਸਹਿਮਤੀ ਦੇ ਨਾਲ ਸਾਰੇ ਸੰਤਾਂ ਮਾਪੁੱਖਾਂ ਦੇ ਸਾਰੇ ਆਪਣੇ ਨਹਿੰਸ ਸਿੰਘ ਜਥੇਬੰਦੀਆਂ ਦੇ ਦੰਦੋਂ ਵੀ ਟਕਸਾਲ ਸਾਰਿਆਂ ਦੇ ਗੁਰਮਤੇ ਦੇ ਨਾਲ ਹੀ ਜਿਹੜੇ ਕਾਰਜ ਹੋਣੇ ਚਾਹੀਦੇ ਨੇ ਜੇ ਨਾ ਗੁਰਮਤੇ ਦੇ ਨਾਲ ਹੋਏ ਤੇ ਡੇਰ ਨੂੰ ਪ੍ਰਵਾਨ ਨਹੀਂ ਕੀਤਾ ਜਾਊਗਾ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਬੋਲੇ ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਬਾਬਾ ਬਲਵੀਰ ਸਿੰਘ ਜੋ 96 ਕਰੋੜੀ ਮੁਖੀ ਨੇ ਜਿਹੜਾ ਬੁੱਢਾ ਲਾਲ ਦੇ ਤਾਂ ਉਹਨਾਂ ਨੇ ਵੀ ਜਿਹੜਾ ਮੀਡੀਆ ਨੂੰ ਜਿਹੜੀ ਗੱਲਬਾਤ ਕੀਤੀ ਆ ਤੁਸੀਂ ਸੁਣੀ ਵੀ ਆ ਤਾਂ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਅਸੀਂ ਵੀ ਜਿਹੜਾ ਕਿਤੇ ਕਿਤੇ 6 ਜੂਨ ਨੂੰ ਜੋ ਕੁਲਦੀਪ ਸਿੰਘ ਗੜਗਜ ਨੇ ਜਿਹੜਾ ਸਿੱਖ ਸੰਪੰਨ ਦੇ ਨਾਲ ਸੰਦੇਸ਼ ਜਾਰੀ ਕਰਨਾ ਤਾਂ ਅਸੀਂ ਉਹ ਨਹੀਂ ਦੇਣ ਦੇਵਾਂਗੇ ਤਾਂ ਹੋਰ ਵੀ ਜਿਹੜਾ ਉਹਨਾਂ ਨੇ ਕਿਹਾ ਵੀ ਸਾਡੇ ਜੱਥੇਬੰਦੀਆਂ ਸਾਡੇ ਨਾਲ ਨੇ ਹੋਰ ਪਾਣਾ ਜੀ ਜਿਹਦੇ ਨਾਲ ਆਪਾਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀ ਮੈਂਬਰ ਸਭ ਆਨੇ ਵੀ ਜ਼ਿਕਰ ਕੀਤਾ ਵੀ ਜੇਕਰ ਗਿਆਨੀ ਰਗਵੀਰ ਸਿੰਘ ਸਿੱਖ ਪੰਥ ਦੇ ਨਾਲ ਸੰਦੇ ਜਾਰੀ ਕਰਦੇ ਨੇ ਜਾਂ ਫਿਰ ਉਹਨਾਂ ਸ਼ਹੀਦਾਂ ਦੇ ਪਰਿਵਾਰ ਨੂੰ ਜਿਹੜਾ ਸਨਮਾਨ ਕਰਦੇ ਨੇ ਸਾਨੂੰ ਕੋਈ ਇਤਰਾਜ਼ ਨਹੀਂ ਆ ਕਿਉਂਕਿ ਸਤ ਗੁਰਨਾਥ ਸਿੰਘ ਪਿੰਡਰਾਲ ਦੇ ਜਿਹੜਾ ਪਰਿਵਾਰ ਆ ਦੋਨੇ ਭਰਾਵਾਂ ਦਾ ਵੀ ਜਿਹੜਾ ਸਨਮਾਨ ਲੈਣ ਤੋਂ ਇਨਕਾਰ ਕਰਦਾ ਵੀ ਅਸੀਂ ਜਿਹੜਾ ਕੁਲਦੀਪ ਸਿੰਘ ਅੜਗੱਜ ਤੋਂ ਜਿਹੜਾ ਸਨਮਾਨ ਉਹਨਾਂ ਨੇ ਪਰ ਇਹ ਗਲਤ ਹੈ ਦੇਖੋ ਗਿਆਨੀ ਕੁਲਦੀਪ ਸਿੰਘ ਗਰਗਜ ਨੇ ਜਿਹੜੀ ਕੱਲ ਬੜੀ ਪਹਿਲ ਕਦਮੀ ਕੀਤੀ ਹੈ ਠੀਕ ਹੈ ਜੋ ਮਰਜੀ ਆ ਪਰ ਉਹਨਾਂ ਦਾ ਵੀ ਇੱਕ ਸਵਾਗਤ ਕਰਨਾ ਬੰਦਾ ਉਹਦੀ ਪਹਿਲ ਕਦਮੀ ਦਾ ਇਕ ਬੰਨ ਹੋਰ ਵੀ ਨੇ ਇਹ ਵੀ ਗੱਲ ਕੀ ਆ ਵੀ ਜੇਕਰ ਉਹ ਨਵੇਂ ਜਥੇਦਾਰ ਭਾਈ ਬਲਵੰਤ ਸਿੰਘ ਰਾਜਗੁਰੂ ਨੂੰ ਲਾਉਂਦੇ ਨੇ ਮੈਨੂੰ ਕੋਈ ਤਰਾਹੀ ਮੈਨੂੰ ਲੱਗਦਾ ਆ ਪਰ ਦਰਸ਼ਕਾਂ ਨੂੰ ਉਹ ਥੋੜਾ ਜਿਹਾ ਕਲਿੱਪ ਸੁਣਾ ਦਿੰਦੇ ਆ ਹਾਂ ਬਿਲਕੁਲ ਜਿਹੜਾ ਖਾਸ ਤੌਰ ਤੇ ਜਿਹੜਾ ਬੀਤੇ ਦਿਨੀ ਕੁਲਦੀਪ ਸਿੰਘ ਗਰਗਜ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੂਵਾਲਾ ਦੇ ਨਾਲ ਮੁਲਾਕਾਤ ਕਰਨ ਵਾਸਤੇ ਪਹੁੰਚੇ ਸਨ ਤਾਂ ਉਹਨਾਂ ਨੇ ਇਹ ਜ਼ਿਕਰ ਕੀਤਾ ਸੀ ਇੱਕ ਤਾਂ ਸਨਮਾਨ ਦਾ ਜ਼ਿਕਰ ਕੀਤਾ ਸੀ ਜੇਕਰ ਕੋਈ ਸ਼ੀਧ ਪਰਿਵਾਰ ਦੇ ਨਾਲ ਸਨਮਾਨ ਜਿਹੜਾ ਮੇਰੇ ਤੋਂ ਨਹੀਂ ਲੈਣਾ ਚਾਹੁੰਦਾ ਤਾਂ ਕਿਸੇ ਤੋਂ ਵੀ ਲੈ ਸਕਦਾ ਤੇ ਦੂਜਾ ਉਹਨਾਂ ਨੇ ਭਾਈ ਬਲਵੰਤ ਸਿੰਘ ਰਾਜੂਵਾਲਾ ਨੂੰ ਜੇਕਰ ਉਹ ਕਹਿੰਦੇ ਵੀ ਦੁਆਰਾ ਮੁਰ ਜਿਹੜਾ ਕਾਲ ਤੱਕ ਸਾਜਿਥੇਦਾਰ ਲਗਾ ਜਾਂਦਾ ਤਾਂ ਮੈਂ ਉਹਨਾਂ ਦਾ ਜਿਹੜਾ ਸਨਮਾਨ ਆ ਬਿਲਕੁਲ ਕਰਾਂਗਾ ਕੀ ਕੁਝ ਕਿਹਾ ਤਾਂ ਉਹ ਵੀ ਅਸੀਂ ਦਰਸ਼ਕਾਂ ਨੂੰ ਸਾਂਝਾ ਕਰਦੇ ਹਾਂ ਕੁਝ ਸਾਹਾਂ ਤੋਂ ਜਨੈ ਸਿੰਘ ਜੀ ਕਿੰਧਰਾਵਾਲ ਦੇ ਪਰਿਵਾਰ ਨੇ ਕਿਹਾ ਜੀ ਅਸੀਂ ਜਿਹੜਾ ਸਨਮਾਨ ਆ ਉਹ ਨਹੀਂ ਲਵਾਗੇ ਕੋਈ ਉਹਨਾਂ ਦੇ ਪਰਿਵਾਰ ਦੇ ਨਾਲ ਕੋਈ ਮੁਲਾਕਾਤ ਕੀਤੀ ਹੈ ਕਿਉਂਕਿ ਤੇ ਦਿਹਾੜਾ ਬੜਾ ਵੱਡਾ ਸਾਨੂੰ ਏਟਾ ਨਾਲ ਮਨਾਣਾ ਦੇਖੋ ਮੈਂ ਸਾਰੇ ਸ਼ਹੀਦਾਂ ਦਾ ਸ਼ਹੀਦਾਂ ਦੇ ਪਰਿਵਾਰਾਂ ਦਾ ਮੈਂ ਦਿਲੋਂ ਸਨਮਾਨ ਕਰਨ ਵਾਲਾ ਬੰਦਾ ਮੈਂ ਤੇ ਇੱਕ ਜਜ਼ਬਾਤੀ ਦਾ ਸਿੱਖਾਂ ਮੈਂ ਕਿੰਨੇ ਸ਼ਹੀਦ ਪਰਿਵਾਰਾਂ ਨੂੰ ਮਿਲਿਆ ਅੱਜ ਤੱਕ ਕੋਈ ਮਿਲਿਆ ਤੇ ਗੱਲ ਕਰ ਮੈਂ ਉਹਨਾਂ ਦੀ ਦਸ਼ਾ ਦੇਖੀ ਆ ਇਦਾਂ ਦੀ ਜੇ ਕੋਈ ਸ਼ਹੀਦ ਪਰਿਵਾਰ ਇਹ ਮਹਿਸੂਸ ਕਰਦਾ ਕਿ ਮੇਰੇ ਕੋਲੋਂ ਸਰੋਪਾਉ ਨਹੀਂ ਲੈਣਾ ਤੇ ਉਹਦਾ ਹੱਕ ਆ ਪਰ ਮੇਰੇ ਦਿਲ 'ਚ ਉਸ ਸ਼ਹੀਦ ਪਰਿਵਾਰ ਲਈ ਜਿੰਨਾ ਪਹਿਲਾ ਮਾਨ ਸਨਮਾਨ ਹੀ ਉਨਾ ਹੀ ਹੋਣਾ ਤੇ ਸਦਾ ਰਹੂਗਾ ਸ਼ਹੀਦ ਕੌਮ ਦਾ ਸਰਮਾਇਆ ਮੈਂ ਤੇ ਸਾਰਿਆਂ ਦਾ ਹੀ ਮਾਨ ਸਨਮਾਨ ਕਰਦਾ ਮੈਂ ਤੇ ਭਾਈ ਹਰਨਾਮ ਸਿੰਘ ਦੀ ਖਾਲਸਾ ਉਹਨਾਂ ਦਾ ਵੀ ਬੜਾ ਮਾਨ ਸਨਮਾਨ ਕਰਦਾ ਤੁਸੀਂ ਕਦੀ ਮੇਰੇ ਮੁਖ ਦੇ ਵਿੱਚੋਂ ਕੋਈ ਸ਼ਬਦ ਅੱਜ ਤੱਕ ਸੁਣਿਆ ਮੈਂ ਤੇ ਗੁਰੂ ਦੀ ਇਸ ਸੋਚ ਦਾ ਧਾਰਨੀ ਆ ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ ਮੇਰੀ ਖੱਲੋ ਮੋਜੜੇ ਗੁਰਸਿੱਖ ਹੰਡੰਦੇ ਜੇ ਮੇਰੀ ਚੰਮ ਦੇ ਜੋੜੇ ਵੀ ਬਣ ਜਾਣ ਇਹੋ ਜੇ ਗੁਰਮਖ ਆਪਣੇ ਚਰਨਾਂ ਚ ਪਾਲਣ ਤੇ ਮੈਂ ਸਮਝਦਾ ਮੇਰੇ ਸੁਭਾਗ ਆ ਬੰਦਾ ਵੱਡਾ ਨਹੀਂ ਹੁੰਦਾ ਪੰਥ ਵੱਡਾ ਜੇ ਪੰਥ ਕਹੂਗਾ ਕਿ ਮੈਂ ਕੋਈ ਉਸ ਦਿਨ ਕਾਰਵਾਈ ਨਾ ਕਰਾਂ ਪੰਥ ਸਾਹਮਣੇ ਮੈਂ ਹਜ਼ਾਰ ਵਾਰੀ ਝੁਕ ਜੂਗਾ ਮੈਂ ਪੰਥ ਦਾ ਸੇਵਕ ਔਰ ਮੈਂ ਸਾਰਿਆਂ ਦਾ ਮਾਨ ਸਨਮਾਨ ਕਰਦਾ ਕਰਦਾ ਰਹੂੰਗਾ ਔਰ ਮੇਰੇ ਦਿਲ ਦੇ ਵਿੱਚ ਕਿਸੇ ਦੇ ਪ੍ਰਤੀ ਨਾ ਕਦੀ ਨਫਰਤ ਸੀ ਨਾ ਹੋਊਗੀ ਮੈਨੂੰ ਤੇ ਗੁਰੂ ਨੇ ਸੇਵਾ ਦਿੱਤੀ ਆ ਤੇ ਮੈਂ ਗੁਰੂ ਤੇ ਬੜਾ ਭਰੋਸਾ ਕਰਦਾ ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਕੁਲਦੀਪ ਸਿੰਘ ਗੜਗੜ ਜਿਹੜੇ ਬੀਤੇ ਦਿਨੀ ਜੇਲ੍ਹ ਦੇ ਵਿੱਚ ਮੁਲਾਕਾਤ ਕਰਕੇ ਆਏ ਸੀ ਭਾਈ ਬਲਵੰਤ ਸਿੰਘ ਰਾਜੂ ਵਾਲਾ ਦੇ ਨਾਲ ਮੀਡੀਆ ਦੇ ਨਾਲ ਗੱਲਬਾਤ ਕੀਤੀ ਆ ਤਾਂ ਆਖਰਕਾਰ ਕੀ ਕੁਝ ਕਿਹਾ ਉਹ ਦਰਸ਼ਕਾਂ ਨੇ ਜਿਹੜਾ ਬਿਲਕੁਲ ਕਲੀਅਰ ਸੁਣਿਆ ਤੇ ਹੁਣ ਆਖਰਕਾਰ ਕੀ ਆਉਣ ਵਾਲੇ ਸਮੇਂ ਦੇ ਵਿੱਚ ਮਾਨੂੰ ਵੀ ਲੱਗਦਾ ਕਿ ਜਿਹੜਾ ਇਹ ਜਿਹੜੀ ਦੁਚਿੱਤੀ ਹੈ ਕਿਤੇ ਦੂਰ ਹੋਵੇਗੀ ਕਿ ਮੈਨੂੰ ਲੱਗਦਾ ਇਹ ਦੂਰ ਹੋਣ ਦਾ ਸਾਰ ਲੱਗ ਰਹੇ ਨੇ ਕਿਉਂ ਨਹੀਂ ਦੇਖੋ ਗੱਲ ਇਹ ਆ ਵੀ ਇੱਕ ਜੀ ਇੱਕ ਚੀਜ਼ ਤਾਂ ਇੱਕ ਤਾਂ ਹੋਣਾ ਨਾ ਵੀ ਅੜੇ ਹੋਇਆ ਹਾਂ ਜਿਵੇਂ ਹੁਣ ਮੰਨ ਲਓ ਵੀ ਭਾਈ ਗੁਰਨਾਮ ਸਿੰਘ ਖਾਲਸਾ ਤੁਮਾ ਜਿਹੜੇ ਆ ਉਹ ਅੜਗੇ ਵੀ ਅਸੀਂ ਤਾਂ ਉਸ ਗੱਲ ਤੇ ਡੇਗ ਗਏ ਵੀ ਅਸੀਂ ਹੁਕਮਨਾਮਾ ਨਹੀਂ ਲੈਣ ਜਿਹੜਾ ਉਹਨਾਂ ਨੂੰ ਸੰਦੇਸ਼ ਜਾਰੀ ਨਹੀਂ ਕਰਨ ਦੇਣਾ ਇਸੇ ਤਰ੍ਹਾਂ ਸੰਤ ਸਮਾਜ ਆ ਇਸੇ ਤਰ੍ਹਾਂ ਬੁੱਢਾ ਦਲ ਆ ਜਾਂ ਹੋਰ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਪਰ ਦੂਜੇ ਪਾਸੇ ਕਿਤੇ ਨਾ ਕਿਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਚ ਲਚਕੀਲਾਪਨ ਦਿਖਾਈ ਦਿੱਤਾ ਜਿਹੜੇ ਕੱਲ ਉਹਨੇ ਦੋ ਤਿੰਨ ਚੀਜ਼ਾਂ ਜਿਹੜੀਆਂ ਆਪ ਹੀ ਪਹਿਲ ਕਦਮੀ ਕਰਤੀ ਕਿ ਉਹਨਾਂ ਨੇ ਜਿਵੇਂ ਤੁਸੀਂ ਕਿਹਾ ਉਹਨਾਂ ਨੇ ਕਹਿਤਾ ਕਿ ਜੇਕਰ ਸਿੰਘ ਸਾਹਿਬ ਭਾਈ ਰਾਜੂਨ ਲਾਉਂਦੇ ਮੈਨੂੰ ਕੋਈ ਇਤਰਾਜ਼ ਨਹੀਂ ਦੂਜਾ ਇਹ ਕਹਿਤਾ ਕਿ ਜੇਕਰ ਦੇਖੋ ਇੱਕ ਬੜੀ ਵੱਡੀ ਗੱਲ ਹੁੰਦੀ ਹੈ ਕਿ ਤੁਸੀਂ ਆਪਣੇ ਆਪ ਹੀ ਇਹ ਗੱਲ ਮੰਨ ਲਵੋ ਕਿ ਜੇਕਰ ਕੋਈ ਮੇਰੇ ਤੋਂ ਸਨਮਾਨ ਨਹੀਂ ਲੈਣਾ ਚਾਹੁੰਦਾ ਨਹੀਂ ਹਲਵੇ ਹਨਾ ਵੀ ਮਲਸ ਬੜੇ ਸਤਕਾਰ ਤੋਂ ਉਹਦੇ ਨਾਲ ਕਿਹਾ ਉਹਨਾਂ ਨੇ ਇਹ ਨਹੀਂ ਕਿ ਆ ਕੇ ਇੱਕ ਵਾਰ ਹੁੰਦਾ ਕਿ ਬੜੇ ਹੋਰ ਲੇਜੇ ਤਰੀਕੇ ਨਾਲ ਕਹੋ ਵੀ ਜੇ ਕੋਈ ਨਹੀਂ ਲੈਣਾ ਤਾਂ ਨਾ ਲਓ ਉਹਨੇ ਕਿਹਾ ਕਿ ਮਾ ਬਬ ਕਹਿੰਦਾ ਮੈਂ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਹਿੰਦੇ ਮੈਂ ਬੜੇ ਨਾਨੀਮਰਤਾ ਵਾਲਾ ਜਿਹੜਾ ਇਨਸਾਨ ਆ ਕਿ ਜੇ ਕਿਸਾਨੂੰ ਨਹੀਂ ਲੱਗਦਾ ਵੀ ਮਰਤ ਨੂੰ ਸਨਮਾਨ ਨਹੀਂ ਲੈਣਾ ਤਾਂ ਕੋਈ ਗੱਲ ਨਹੀਂ ਕਿਸੇ ਤੋਂ ਮਰਜ਼ੀ ਰੱਖੋ ਉਹਨੇ ਕਿਹਨਾਂ ਨੇ ਉਹ ਵੀ ਕਿਹਾ ਕਿ ਜੇਕਰ ਉੱਥੇ ਕੋਈ ਸੰਦੇਸ਼ ਹੋਰ ਦੇਣਾ ਚਾਹੇ ਹਾਂ ਬਿਲਕੁਲ ਉਹਨੇ ਇਹ ਵੀ ਗੱਲ ਕਹੀ ਇਹ ਨਾਲ ਦੇਖੋ ਇਹ ਬੜੀ ਵੱਡੀ ਪਹਿਲ ਕਦਮੀ ਹੈ ਕਿ ਗਿਆਨੀ ਕੁਲਦੀਪ ਸਿੰਘ ਖਰਗੱਚ ਖੁਦ ਇਹ ਗੱਲ ਕਹਿ ਰਹੇ ਕਿ ਜੇਕਰ ਕੋਈ ਸੰਦੇਸ਼ ਹੋਰ ਦੇਣਾ ਚਾਹੇ ਹਨਾ ਤਾਂ ਉਹ ਉਹਨਾਂ ਨੇ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਕਿ ਮੈਨੂੰ ਕੋਈ ਇਤਰਾਜ਼ ਨਹੀਂ ਹੈ ਤਾਂ ਆਪ ਚੀਸ ਸੀਟ ਤੇ ਉਹ ਬੈਠੇ ਆ ਜਿਸ ਪਦਵੀ ਤੇ ਉਹ ਬੈਠੇ ਨੇ ਬੜੀ ਸਤਿਕਾਰਤ ਪਦਵੀ ਹੈ ਤੇ ਹੁਣ ਕੀ ਜਿਹੜੇ ਸਾਬਕਾ ਜਥੇਦਾਰ ਗਿਆਨੀ ਇਕਬੀਰ ਸਿੰਘ ਹੈ ਉਹ ਹੈੱਡ ਗ੍ਰੰਥੀ ਨੇ ਤਾਂ ਕੀ ਹੁਣ ਉਹ ਸੰਦੇਸ਼ ਜਾਰੀ ਕਰਨਗੇ ਕਿ ਨਹੀਂ ਕਰਨਗੇ ਹਨਾ ਗੱਲ ਉਹਨਾਂ ਤੇ ਖੜੀ ਹੈ ਉਹ ਪਹਿਲਾਂ ਪੇ ਗੱਲ ਕਹਿ ਚੁੱਕੇ ਆ ਕਿ ਨਹੀਂ ਮੈਂ ਦੁਬਾਰਾ ਵਾਪਸੀ ਉਹਨਾਂ ਤੇ ਉਸ ਚੀਜ਼ ਤੇ ਨਹੀਂ ਆਣਾ ਤਾਂ ਜੇਕਰ ਸਿੱਖ ਸੰਗਤਾਂ ਉਹਨਾਂ ਨੂੰ ਕਹਿਣ ਗਿਆ ਐਸਜੀਪੀਸੀ ਕਹੇਗੀ ਜਾਂ ਉਹਨਾਂ ਨੂੰ ਸੰਤ ਸਮਾਜ ਕਹੇਗਾ ਜਾਂ ਮੰਨ ਲਓ ਵੀ ਬਾਬਾ ਧੂਮਾ ਕਹਿ ਦਿੰਦੇ ਨੇ ਜਾਂ ਉਹਨਾਂ ਨੂੰ ਬਾਬਾ ਬਲਬੀਰ ਸਿੰਘ ਜਿਹੜੇ ਬੁੱਢਾ ਦਲ ਦੇ ਮੁਖੀ ਨੇ ਉਹ ਗੱਲ ਕਹਿ ਦਿੰਦੇ ਨੇ ਮੰਨ ਲਓ ਜੇਕਰ ਇਹ ਪੂਰੇ ਜਿਹੜੀਆਂ ਸਖਸ਼ੀਤਾ ਹੈਗੀ ਹੈ ਜੇਕਰ ਉਹਨੂੰ ਕਹਿੰਦੀਆਂ ਜਾਂ ਮਨਾ ਕੇ ਲਿਆਉਂਦੀਆਂ ਤਾਂ ਕੀ ਉਹ ਸੰਦੇਸ਼ ਜਾਰੀ ਕਰਦੇ ਆ ਤਾਂ ਜੇਕਰ ਉਹ ਸੰਦੇਸ਼ ਜਾਰੀ ਕਰਦੇ ਆ ਤਾਂ ਵੀ ਇੱਕ ਬੜੀ ਵੱਡੀ ਗੱਲ ਹੋਏਗੀ ਠੀਕ ਹੈ ਔਰ ਦੂਜੀ ਗੱਲ ਜਦੋਂ ਗਿਆਨੀ ਰਗਵੀਰ ਸਿੰਘ ਸੰਦੇਸ਼ ਜਾਰੀ ਕਰ ਰਹੇ ਹੋਣਗੇ ਤਾਂ ਫਿਰ ਕੀ ਭਾਈ ਕੁਲਦੀਪ ਸਿੰਘ ਗਰਗਾ ਜੋਥੇ ਮੌਜੂਦ ਰਹਿਣਗੇ ਠੀਕ ਉਸ ਪ੍ਰੋਗਰਾਮ ਦੇ ਵਿੱਚ ਜੇਕਰ ਉਹ ਉੱਥੇ ਮੌਜੂਦ ਰਹਿੰਦੇ ਆ ਤਾਂ ਇਸ ਤੋਂ ਵੱਡੀ ਨਿਮਰਤਾ ਨਹੀਂ ਹੋ ਸਕਦੀ ਟਿੱਕਰ ਪਾਣਾ ਕਿ ਹੋਰ ਵੀ ਦੇਖੋ ਸਿੱਧਾਂ ਦੇ ਪਰਿਵਾਰ ਸਨਮਾਨ ਨਹੀਂ ਲੈ ਰਹੇ ਸੰਦੇਸ਼ ਉਹ ਜਾਰੀ ਨਹੀਂ ਕਰ ਸਕਦੇ ਮੇਰੀ ਗੱਲ ਸੁਣੋ ਫਿਰ ਤਾਂ ਆਖਰ ਆਪਾਂ ਸਮਝੀਏ ਤੈ ਕਿ ਨਵਾਂ ਜਥੇਦਾਰ ਜਿਹੜਾ ਜ਼ਰੂਰ ਆ ਹੋ ਲਗਾਇਆ ਜਾਏਗਾ ਉਹ ਤਾਂ ਅਮਰਜੀਤ 9 ਤਰੀਕ ਤੱਕ ਕੀਤੀ ਹੈ ਅੰਤਰੀ ਕਮੇਟੀ ਦੀ 9 ਤਰੀਕ ਨੂੰ ਨਾਮ ਕਿਨੂੰ ਲਾਉਂਦੇ ਨੇ ਨਹੀਂ ਲਾਉਂਦੇ ਉਹ ਬਾਅਦ ਦੀ ਗੱਲ ਹੈ ਹੁਣ ਗੱਲ ਸਿਰਫ 6 ਤਰੀਕ ਦੀ ਖੜੀ ਹੈ ਇੱਕ ਪਹਿਲਾਂ ਬੀ ਜਦੋਂ ਉਹ ਵੱਡਾ ਇੱਕ ਸਮਾਗਮ ਹੋਏਗਾ ਜਿਸ ਦੀਆਂ ਨਜ਼ਰਾਂ ਜਿੱਥੇ ਪੂਰੀ ਦੁਨੀਆ ਦੀਆਂ ਨਜ਼ਰਾਂ ਹੁੰਦੀਆਂ ਨੇ ਉਸ ਸਮਾਗਮ ਦੇ ਉੱਪਰ ਠੀਕ ਹੈ ਔਰ ਉਸ ਸਮਾਗਮ ਦੇ ਵਿੱਚ ਜਦੋਂ ਜਿਵੇਂ ਤੁਸੀਂ ਕਿਹਾ ਕਿ ਤੁਹਾਡੇ ਕੋਲ ਸਨਮਾਨ ਨਹੀਂ ਲੈਣਾ ਚਾਹੁੰਦੇ ਤੇ ਤੁਹਾਨੂੰ ਸੰਦੇਸ਼ ਨਹੀਂ ਜਾਰੀ ਕਰਨ ਦੇਣਾ ਚਾਹੁੰਦੇ ਤੇ ਸੰਦੇਸ਼ ਤੁਹਾਡੀ ਥਾਂ ਤੇ ਕੋਈ ਹੋਰ ਜਾਰੀ ਕਰ ਰਿਹਾ ਹੈ ਤੁਸੀਂ ਫਿਰ ਵੀ ਉਸ ਸਮਾਗਮ ਵਿੱਚ ਬੈਠੇ ਹੋ ਤਾਂ ਇੱਕ ਇਸ ਤੋਂ ਵੱਡੀ ਨਿਮਰਤਾ ਨਹੀਂ ਹੋ ਸਕਦੀ ਠੀਕ ਹੈ ਔਰ ਪਹਿਲਾਂ ਵੀ ਆਪਾਂ ਕਈ ਜਗ੍ਹਾ ਤੇ ਦੇਖਿਆ ਕਿੰਨੀ ਨਿਮਰਤਾ ਹੁੰਦੀ ਹੈ ਭਾਈ ਗੁਰਗੱਜ ਦੇ ਵਿੱਚ ਪਰ ਹੁਣ ਦੇਖੋ ਕਿ ਗਿਆਨੀ ਰਕबीर ਸਿੰਘ ਮੰਨਣਗੇ ਕਿ ਨਹੀਂ ਮੰਨਣਗੇ ਇਹ ਕਦੇ ਦੇ ਜਿਹੜਾ ਹੈਗਾ ਕਲੀਅਰ ਹੋ ਜਾਏਗਾ ਤੇ ਜੇਕਰ ਗਿਆਨੀ ਰਕबीर ਸਿੰਘ ਦਿੰਦੇ ਨੇ ਔਰ ਮੈਨੂੰ ਲੱਗਦਾ ਵੀ ਜੇਕਰ ਸਿੱਖ ਸੰਗਤਾਂ ਉਹਨਾਂ ਨੂੰ ਕਹਿੰਦੀਆਂ ਨੇ ਜਾਂ ਜਿਹੜੇ ਸਿੱਖ ਆਗੂ ਨੇ ਉਹਨਾਂ ਨੂੰ ਕਹਿੰਦੇ ਨੇ ਤਾਂ ਮੈਨਾਂ ਦਾ ਵੀ ਗਿਆਨੀ ਰਕबीर ਸਿੰਘ ਨੂੰ ਇਸ ਚੀਜ਼ ਤੇ ਮੰਨ ਲੈਣਾ ਚਾਹੀਦਾ ਠੀਕ ਹੈ ਬੜਾ ਹੀ ਬਹੁਤ ਧੰਨਵਾਦ ਸੋ ਬਿਲਕੁਲ 6 ਜੂਨ ਨੂੰ ਸ੍ਰੀ ਅਕਾਲ ਤਖਤ ਸਾਹਿ ਕੀਰੇ ਸਿੰਘ ਸਾਬਾਨਾ ਜਿਹੜਾ ਸੰਦੇਸ਼ ਆ ਉਹ ਸਿੱਖ ਪੰਥ ਦੇ ਨਾਲ ਜਿਹੜਾ ਜਾਰੀ ਕੀਤਾ ਜਾਵੇਗਾ ਉਹ ਕੀ ਸਥਿਤੀ ਹੋਵੇਗੀ ਉਹ ਮੁਰਦਵਾਰਾ ਅਸੀਂ ਤੁਹਾਨੂੰ ਬੋਲਦਾ ਪੰਜਾਬ ਦੇ ਵਿੱਚ ਜਿਹੜੀ ਸੰਖੇਪ ਜਾਣਕਾਰੀ ਉਹ ਸਾਂਝੀ ਕਰਾਂਗੇ ਹੁਣ ਮੈਨੂੰ ਤੇ ਮੇਰੇ ਸਹਿਯੋਗੀਆਂ ਦੇ ਇਜਾਜ਼ਤ ਧੰਨਵਾਦ